ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਲਓ ਜੀ, ਆਪਾਂ ਜਾ ਰਹੇ ਹਾਂ ਪਿੰਡ। ਬ੍ਰੈਡ।
ਬ੍ਰੈਡ ਸਵਾਦ ਨੇ।
ਬ੍ਰੈਡ ਖਾ ਕੇ ਜਾਵਾਂਗੇ। ਖਾ ਲੈ। ਚਾਹ ਪੀ ਕੇ ਚੱਲਦੇ ਹਾਂ। ਹਰੀਓ ਪੀ ਲਈ?
ਲੈ ਬੇਟੇ, ਇੱਥੇ ਰੱਖ।
ਐਂ ਕਰ, ਕੋਟੀ ਪਾ ਏਕਮ, ਠੰਡ ਲੱਗੂ ਤੈਨੂੰ। ਕੋਟੀ ਪਾ ਉੱਤੋਂ ਦੀ।
ਉੱਤੋਂ ਦੀ ਕੋਟੀ ਪਾਵਾਂ? ਮੈਂ ਨਹੀਂ ਪਾਉਂਦਾ ਕੋਟੀ।
ਠੰਡ ਲੱਗੂ।
ਮੈਂ ਨਹੀਂ ਪਾਉਂਦਾ ਕੋਟੀ।
ਏਕਮ।
ਕੋਟੀ ਪਾ ਲੈ।
ਕੋਟੀ ਪਾਵਾਂ? ਮੈਂ ਨਹੀਂ ਪਾਉਂਦਾ ਪੂੰਦਾ ਕੋਟੀ।
ਲਓ ਜੀ, 4 ਵੱਜ ਗਏ। 4 ਵਜੇ ਜਾਵਾਂਗੇ, ਸ਼ਾਮ ਦੇ 4 ਵੱਜ ਰਹੇ ਨੇ ਹਲੇ। ਚਲੋ। ਉਹਦੇ ਵਿੱਚ ਪੈਂਦੀ ਨਹੀਂ ਹੈਗੀ ਇਹ, ਨਾਲੇ ਤਾਂ ਨਾ ਪੈ ਜੂਗੀ ਤੇਰੇ। ਹੁਣ ਲਾ, ਉਹ ਕਰ ਲੈ, ਪਾ ਲੈ, ਸੋਹਣੀ ਲੱਗਦੀ ਆ।
ਜਾਨ ਸਾਰ ਕੱਢੂੰਗਾ।
ਹਾਂ, ਜਾਨ ਸਾਰ ਕੱਢ ਦੇ, ਗਲਤ ਪਾਈ ਇਹਨੇ। ਕੌਣ ਲਿਆਇਆ ਤੀ?
ਡੈਡੀ।
ਹੁਣ ਤੇਰੀ ਭੂਆ ਦਾ ਫੋਨ ਆ ਗਿਆ। ਟੋਪੀ ਇਹ ਲੈਂਦਾ ਨਹੀਂ, ਇਹਨੇ ਤਾਂ ਕੋਟੀ ਮਸਾਂ ਪਾਈ ਹੈ। ਚਲੋ ਜੀ, 4 ਤੋਂ ਉੱਤੇ ਹੋ ਰਿਹਾ ਟਾਈਮ, ਹਵਾ ਬਾਹਲੀ ਚੱਲ ਪਈ। ਚਲੋ।
ਮੰਮੀ, ਆਹ ਮੈਨੂੰ ਦੇ ਦੇ ਬੈਗ।
ਨਾ। ਰਿਓ ਕਿਵੇਂ ਝਾਕਦਾ। ਲੈ, ਮੇਰਾ ਪਰਸ ਚੱਕੀ ਜਾਂਦਾ।
ਇਹਨੂੰ ਹੋਰ ਕਰਤਾ ਮੈਨੇ।
ਤੂੰ ਨਾ ਚੀਕਣ ਲੱਗ ਜਾ ਪਹਿਲੀ।
ਉੱਥੇ ਕੋਈ ਜਗ੍ਹਾ ਖਾਲੀ ਹੈ, ਉੱਥੇ ਬਣ ਗਿਆ। ਤਾਂ ਦੂਰੇ ਹੋ ਗਿਆ।
ਮੰਮੀ, ਆਹ ਉਰੇ ਪਾ ਦਾਂਗੇ ਆਪਾਂ ਆਹ ਈ।
ਨਹੀਂ, ਇਹਨੂੰ ਤਾਂ ਮੈਂ ਫੜ ਕੇ ਬਹਿ ਜੂ। ਲੈ ਇਹਨੂੰ ਵਿੱਚ ਪਾ ਲਾ ਬੈਗ ਦੇ। ਚਲੋ। ਲਓ ਜੀ।
ਖੇਤ ਆ ਗਿਆ।
ਮਾਮੇ ਦੇ ਖੇਤ ਆ ਗਏ ਹੁਣ ਏਕਮ। ਇਹਦਾ ਮਾਮਾ ਉਹ ਫਿਰਦਾ ਹੈ। ਰੇਹ ਛਿੜਦਾ ਹਲੇ। ਸਾਨੂੰ ਪਹਿਲੀ ਟਾਈਮ ਆ।
ਮੋਗਾ, ਮੋਗਾ।
4:30 ਹੋ ਰਹੇ ਨੇ।
ਮੋਗਾ।
ਹਲੇ ਰੇਹ ਪਾਊ ਇਹਨੂੰ। ਏਕਮ ਦੇ ਮਾਮੇ ਦਾ ਕੋਠਾ ਦੇਖੋ। ਦੀਂਹਦਾ ਨਹੀਂ ਕੁਛ।
ਕੁਲਾੜਾ, ਕੁਲਾੜੀ।
ਓਏ ਰਹਿਣ ਦੇ।
ਕੁਲਾੜੀ, ਕੁਲਾੜੀ ਹੈ ਜੀ। ਕੁਲਾੜੀ, ਕੁਲਾੜੀ ਹੈ ਜੀ।
ਕੁਹਾੜੀ। ਇਹ ਕੀ ਆ? ਉਹ ਖੁਰਪੀ ਜੀ ਹੈ ਤਾਂ।
ਨਹੀਂ, ਕੁਲਾੜੀ ਇਹ, ਕੁਲਾੜੀ। ਕੁਲਾੜੀ ਕਹਿੰਦੇ ਹੁੰਦੇ ਨੇ ਇਹਨੂੰ, ਕੁਲਾੜੀ।
ਚੰਗਾ, ਤੂੰ ਕਿਆ ਜਾ ਕਰਾਂ?
ਕੁਲਾੜੀ, ਕੁਲਾੜੀ।
ਤੂੰ ਨਾ ਚੱਕ।
ਕੁਲੋਡੀ, ਕੁਲੋਡੀ ਕੀ ਹੁੰਦਾ ਨੇ ਇਹਨੂੰ? ਕੁਲਾੜੀ ਇਹ।
ਹਟ ਜਾ, ਤੇਰੇ ਉੱਤੇ ਹੀ ਪਊਗਾ ਰੇਤਾ।
ਉੱਗਾ ਕਿਉਂ, ਕਿੱਧਰ ਆ ਪਾਲਕ?
ਆ ਦੇ ਆ ਪਾਲਕ ਥੋੜਾ ਜਿਹਾ ਉਧਰ ਲਾਇਆ ਹੋਇਆ ਹੋਣਾ।
ਆ ਦੇਖ ਲਾ।
ਗੋਭੀ ਤਾਂ ਨਿਸਰੀ ਖੜੀ।
ਮੰਮੀ, ਆ ਦੇਖੀ, ਆ ਕੀ ਆ?
ਇਹ ਤਾਂ ਗਾਜਰਾਂ ਨੇ।
ਗਾਜਰਾਂ ਨੇ ਇਹ? ਗਾਜਰ ਕਿੱਧਰੋਂ ਆ ਗਈ ਇਹ? ਕਦੋਂ
ਗਾਜਰਾਂ। ਲਓ ਜੀ, ਪਹੁੰਚ ਗਏ ਆਪਾਂ ਘਰੇ। ਏਕਮ ਦਾ ਆਹ ਵੀ ਬਦਲਣ ਲੱਗ ਗਿਆ।
ਐ।
ਹੌਲੀ ਕੱਢੀਂ ਕੋਟੀ।
ਕੋਈ ਨਾ।
ਚੱਲ, ਚੱਲ। ਚੱਲ ਖੇਡ ਲੈ ਏਕਮ ਹੁਣ ਤੂੰ। ਖੇਡ ਲੈ। ਐਨੀ ਭਾਰੀ ਕਿਵੇਂ ਚੱਕੋਗੇ ਫੇਰ? ਫੇਰ ਜੇ ਢਿੱਡ ਮਸਲਾ ਹੈ, ਧਰਨ ਪੈ ਰਹੀ ਹੈ, ਫੇਰ ਕਾਹਨੂੰ ਚੱਕਦਾ ਇੰਨਾ ਭਾਰ?
ਲੋਟ ਆਉਂਦਾ ਇਹ ਤਾਂ ਦਵਾਈ ਲਿਆਉਣੀ ਸੀ, ਮੈਂ ਕਿਹਾ ਸੀ, ਮੈਂ ਉਹ ਡਾਕਟਰ ਤੋਂ ਲਿਆ ਦਵਾਈ ਜਿਹੜੇ ਤੋਂ ਮੈਂ ਲਿਆਉਂਦੀ ਹਾਂ। ਮਹੀਨਾ ਹੋ ਗਿਆ ਦੋ ਇੱਕ ਭਰਦੇ ਨੂੰ।
ਹਾਏ, ਇਹ ਪੈਰ ਤੇ ਵੱਜੀ ਤੀ।
ਤੇਰੇ ਮਾਮੇ ਨੂੰ ਕਹਿ ਦੇ ਸਾਡਾ ਵੀ ਲਵਾ ਦੋ ਕਹਿ ਕੇ। ਇਹਨੂੰ ਵੀ ਕਹਿੰਦੇ ਆ ਵੀ ਕਹਿ ਦੇ ਲਵਾ ਦੂਗਾ। ਉਹ ਭਰਦੇ ਆ। ਵਧੀਆ ਹੈ। ਹੁਣ ਛੁੱਟੀਆਂ ਛੁੱਟੀਆਂ ਚ ਆ ਜਾਂਦੀ, ਪਛਤਾਵੇਂਗੀ ਵੇਲੇ ਨੂੰ ਵੀ ਮੇਰੀ ਨਾਨੀ ਐ ਕਹਿੰਦੀ ਹੁੰਦੀ ਸੀ।
ਨਹੀਂ, ਆਉਂਗੀ ਜੇ ਛੁੱਟੀਆਂ ਵੱਧ ਗਈਆਂ, ਪਰਸੋਂ ਚੌਥੇ ਤੱਕ, ਚੌਥੇ ਤੱਕ ਆਉਂਗੀ।
ਫੇਰ ਕੀ ਕਰਾਉਣਾ ਤੇਥੋਂ? ਫੇਰ ਕੀ ਕਰਾਉਣਾ ਤੇਥੋਂ ਬਾਅਦ ਚ? ਬਾਅਦ ਚ ਕੀ ਕਰਾਉਣਾ?
ਤੇਥੋਂ ਕੀ ਕਰਾਉਣਾ ਬਾਅਦ ਚ? ਉਹ ਤਾਂ ਨਹੀਂ ਆਉਂਦੇ ਹੈਗੇ, ਜਫਾ ਵਾਲੇ ਤਾਂ ਨਹੀਂ ਆਉਂਦੇ ਛੁੱਟੀਆਂ ਚ?
ਨਾ, ਨਾ।
ਚਲੋ। ਵਧੀਆ। ਹਾਂ। ਵਲੌਗ ਬਣਾ ਲੈ।
ਵਲੌਗ ਚ ਲੈ ਲਿਆ ਸੋਨੂੰ। ਸੋਨੂੰ ਵਲੌਗ ਚ ਲੈ ਲਿਆ ਮੈਂ ਕਿਹਾ। ਊਂ ਤਾਂ ਤੁਸੀਂ ਨਹੀਂ ਆਉਂਦੇ, ਫਿਰ ਸੋਨੂੰ ਹੀ ਲੈਣਾ ਪਊਗਾ।
ਐਂ ਲੈ ਲੈ।
ਹੈਂ?
ਜੀਤ ਵੀ ਆਈ ਤੀ ਇੱਕ ਰਾਤ। ਜੀਤ ਆ ਕੇ ਵੀ ਮੁੜ ਗਈ ਇੱਕ ਰਾਤ।
ਲਓ। ਤੇਰੀਆਂ ਵਾਲੀਆਂ ਨੇ। ਪਾਣੀ ਵੀ ਲਿਆਉਣਾ ਹੈ?
ਤੁਸੀਂ ਲਿਆਉਣੇ ਨਹੀਂ ਹੁੰਦੇ ਪਾਣੀ?
ਲਿਆ ਦਿੰਨੀ ਗਲਾਸ ਚ, ਵੱਡੇ ਗਲਾਸ ਲਿਆਵਾਂ?
ਵੱਡਾ ਗਲਾਸ ਕੀ ਕਰਨਾ?
ਦੁੱਧ ਕਿਹੜੇ ਗਲਾਸ ਚ ਪੀਣਾ ਕਿ ਕੌਲੇ ਚ? ਦੁੱਧ ਗਲਾਸ ਚ ਪੀਣਾ ਹੁੰਦਾ ਕਿ ਕੌਲੇ?
ਉਸੇ ਗਲਾਸ ਚ ਪੀਣਾ ਨਾ।
ਅੱਛਾ।